जय श्री श्याम, जय श्री बालाजी। बाबा श्याम का बड़ा ही दिव्य भव्य उत्सव एक बार फिर से नाभा में होने जा रहा है और अब की बार 31 तारीख को, 31 मार्च को मोतिया ग्रुप पर बाबा की कृपा हुई है, जिसके चलते 31 मार्च को पीपीएस स्कूल के पास ये बाबा का कीर्तन होने जा रहा है। पूरा मोतिया ग्रुप पलक पावड़े बिछाकर आपके इंतजार में बैठा है। आप जरूर पधारें। हमारे बड़े भाई पवन जी और सब आए हैं। स्पेशली इन्होंने कहा कि आप सबको इनवाइट करें अपनी तरफ से भी, क्योंकि ये कीर्तन सिर्फ मोतिया ग्रुप का नहीं, पूरे नाभा वासियों का है, पूरे पंजाब का है। आप जो भी श्याम प्रेमी आना चाहे, जुड़कर पधारे, मिलकर पधारे, प्रेम से पधारे। कोई पास नहीं है, किसी तरीके की कोई एंट्री का कोई दिक्कत नहीं है। सब ये पब्लिकली प्रोग्राम है। तो जितने भी श्याम प्रेमी है, 31 मार्च को नाभा में आना ना भूलें। जय श्री श्याम।
ਹਾਂਜੀ, ਨਮਸਕਾਰ ਜੀ, ਮੈਂ ਤੁਹਾਡਾ ਰੰਤ। ਅੱਜ ਅਸੀਂ ਖੜ੍ਹੇ ਹਾਂ ਮੋਤੀਆ ਗਰੀਨ ਗਰੁੱਪ, ਜੋ ਕਲੋਨੀ ਕੱਟ ਰਹੀ ਹੈ, ਬਹੁਤ ਵੱਡੀ ਪਲਾਟ ਕੱਟ ਰਹੇ ਨੇ। ਉਹਨਾਂ ਦੇ ਸਾਡੇ ਨਾਲ MD ਮੌਜੂਦ ਨੇ ਸੰਜੇ ਬਾਂਸਲ ਜੀ, ਜਿਨ੍ਹਾਂ ਨੇ ਅੱਜ ਪ੍ਰੋਗਰਾਮ 31 ਮਾਰਚ ਨੂੰ ਹੋਣ ਜਾ ਰਿਹਾ, ਦਿਨ ਸੋਮਵਾਰ। ਕਨ੍ਹਈਆ ਮਿੱਤਲ ਜੀ, ਜੋ ਖਾਟੂ ਸ਼ਾਮ ਜੀ ਦੇ ਗੁਣਗਾਨ ਕਰਦੇ ਨੇ, ਬਹੁਤ ਮਸ਼ਹੂਰ ਆਰਟਿਸਟ ਨੇ ਕਨ੍ਹਈਆ ਮਿੱਤਲ। ਤੇ ਸੰਜੇ ਬਾਂਸਲ ਜੀ ਨਾਲ ਤੁਹਾਨੂੰ ਮਿਲਾਵਾਂਗੇ, ਉਹ ਦੱਸਣਗੇ ਵੀ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਣਾ ਹੈ, ਕਿੰਨੇ ਵਜੇ ਆਉਣਾ ਹੈ। ਇਹ ਜੋ ਕਲੋਨੀ ਹੈ, ਉਹਦੇ ਬਾਰੇ ਵੀ ਪੁੱਛਾਂਗੇ ਵੀ ਕਲੋਨੀ ਕਿਹੜੇ ਰੋਡ 'ਤੇ ਪੈਂਦੀ ਹੈ, ਕਿੱਥੋਂ ਕੱਟਣੀ ਸਟਾਰਟ ਹੋਈ ਹੈ, ਪਲਾਟ ਕੀ ਰੇਟ ਦਾ ਹੈ, ਤੇ ਸਾਰੀ ਤੁਹਾਡੀ ਗੱਲਬਾਤ ਕਰਾਵਾਂਗੇ। ਸਾਡੇ ਨਾਲ ਸੰਜੇ ਬਾਂਸਲ ਜੀ, ਮੋਤੀਆ ਗਰੁੱਪ ਦੇ MD। ਨਮਸਕਾਰ ਜੀ।
ਨਮਸਕਾਰ। ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਸ਼ਾਮ। ਮੈਂ ਸਭ ਤੋਂ ਪਹਿਲਾਂ ਨਾਭਾ ਨਿਵਾਸੀਆਂ ਨੂੰ ਔਰ ਸਾਰੇ ਸਾਡੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਅਸੀਂ ਇੱਕ ਕਨ੍ਹਈਆ ਮਿੱਤਲ ਜੀ ਦਾ ਪ੍ਰੋਗਰਾਮ ਰੱਖਿਆ ਖਾਟੂ ਸ਼ਾਮ ਬਾਬਾ ਜੀ ਦੀ ਯਾਦ 'ਚ। ਅਸੀਂ ਉਹਨਾਂ ਦਾ ਗੁਣਗਾਨ ਕਰਨਾ ਔਰ ਅਸੀਂ ਫੁੱਲ ਅਰੇਂਜਮੈਂਟ ਆਪਣੇ ਵੱਲੋਂ ਰੱਖਿਆ ਜੀ। ਹਰ ਤਰ੍ਹਾਂ ਦਾ ਐਂਟਰਟੇਨ ਕਰਾਂਗੇ ਜੀ, ਹਰ ਬੰਦੇ ਨੂੰ ਓਬਲਾਈਜ਼ ਕਰਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ VIP treatment ਨਹੀਂ ਹੈਗਾ ਜੀ, ਓਪਨ ਸੱਦਾ।
ਸਾਰੇ VIP।
ਸਾਰੇ ਸਾਡੇ ਲਈ ਸਾਰੇ ਬੰਦੇ VIP ਨੇ। ਲੰਗਰ ਦਾ ਪ੍ਰੋਗਰਾਮ ਹੈ ਜਿਹੜਾ, ਉਹ ਵੀ ਅਸੀਂ ਅਟੁੱਟ ਰੱਖਿਆ ਜੀ। ਅਨਲਿਮਟਿਡ ਪ੍ਰੋਗਰਾਮ ਹੈ ਜੀ। ਸਾਰੇ ਸ਼ਾਮ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਹ 31 ਮਾਰਚ ਸੋਮਵਾਰ ਸ਼ਾਮ ਨੂੰ 7 ਵਜੇ, ਉਸ ਤੋਂ ਪਹਿਲਾਂ ਸਾਕਸ਼ੀ ਅਗਰਵਾਲ ਜੈਪੁਰ ਵਾਲੇ ਆਪਣਾ ਗੁਣਗਾਨ ਕਰਨਗੇ ਜੀ ਬਾਬਾ ਜੀ ਦਾ, ਤੇ ਕਨ੍ਹਈਆ ਮਿੱਤਲ ਜੀ ਆਪਣਾ ਪ੍ਰੋਗਰਾਮ ਸ਼ੁਰੂ ਕਰਨਗੇ, ਪ੍ਰਭੂ ਇੱਛਾ ਤੱਕ ਚੱਲੇਗਾ ਜੀ। ਇਹ ਆਪਣਾ 31 ਮਾਰਚ ਦਿਨ ਸੋਮਵਾਰ ਨੂੰ ਖਾਟੂ ਸ਼ਾਮ ਜੀ ਦਾ ਸੰਕੀਰਤਨ ਹੋਣ ਜਾ ਰਿਹਾ ਹੈ। 6 ਵਜੇ ਸ਼ੁਰੂ ਹੋ ਕੇ ਜੀ ਪ੍ਰਭੂ ਇੱਛਾ ਤੱਕ ਚੱਲੇਗਾ ਜੀ।
ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ।
ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਆਉਣ ਔਰ ਪ੍ਰਭੂ ਜੀ ਦਾ ਗੁਣਗਾਨ ਸੁਣਨ ਔਰ ਆਪਣੇ ਜੀਵਨ ਨੂੰ ਸਫਲ ਬਣਾਉਣ।
ਤੇ ਪ੍ਰਭੂ